ਬਠਿੰਡਾ ਦੇ ਇੱਕ ਨਾਮੀ ਇੰਸਟੀਚਿਊਟ ਦੇ ਅੰਦਰ ਗੁਰੂ ਅਤੇ ਸ਼ਿਸ਼ਿਆ ਦਾ ਹੋਇਆ ਰਿਸ਼ਤਾ ਤਾਰ-ਤਾਰ। ਆਪਣੇ ਹੀ ਸ਼ਿਸ਼ਿਆ ਨੂੰ ਇੱਕ ਆਪਣਾ ਪ੍ਰੋਫੈਸਰ ਕਰਦਾ ਸੀ ਅਸ਼ਲੀਲ ਮੈਸੇਜ। ਅੱਜ ਪਹੁੰਚੇ ਪਰਿਵਾਰਕ ਮੈਂਬਰ ਅਤੇ ਉਸ ਦੀ ਕੀਤੀ ਗਈ ਬੁਰੀ ਤਰ੍ਹਾਂ ਕੁੱਟਮਾਰ, ਸੀਸੀਟੀਵੀ ਕੈਮਰੇ ਵਿੱਚ ਹੋਏ ਕੈਦ। ਮਾਮਲਾ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਈਲੈਂਡ ਇੰਸਟੀਚਿਊਟ ਦਾ, ਜਿੱਥੇ ਇੱਕ ਇੰਸਟੀਚਿਊਟ ਦਾ ਪ੍ਰੋਫੈਸਰ ਆਪਣੀ ਹੀ ਪਲੱਸ ਟੂ ਦੀ ਜਿਹੜੀ ਆਪਣਾ ਮੈਡੀਕਲ ਦੀ ਵਿਦਿਆਰਥਣ ਸੀ, ਉਸ ਨੂੰ ਅਸ਼ਲੀਲ ਮੈਸੇਜ ਕਰਦਾ ਸੀ ਅਤੇ ਉਸ ਨੂੰ ਬਾਹਰ ਵੀ ਬੁਲਾਉਣ ਦੇ ਲਈ ਮੈਸੇਜ ਕਰਦਾ ਸੀ। ਲੇਕਿਨ ਉਹ ਜਦੋਂ ਲੜਕੀ ਪਰੇਸ਼ਾਨ ਹੋਣ ਲੱਗੀ ਤਾਂ ਮਾਪਿਆਂ ਨੇ ਉਸਦਾ ਵੀ ਆਪਣਾ ਜਦੋਂ ਕਾਰਨ ਜਾਣਿਆ ਤੇ ਉਹਨਾਂ ਦੇ ਪੈਰਾਂ ਦੇ ਹੇਠੋਂ ਮਿੱਟੀ ਖਿਸਕ ਗਈ। ਤਾਂ ਉਹਨਾਂ ਨੇ ਜਦ ਉਸਦੇ ਮੈਸੇਜ ਦੇਖੇ ਤਾਂ ਅੱਜ ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰ ਇਸ ਇੰਸਟੀਚਿਊਟ ਦੇ ਅੰਦਰ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਪ੍ਰੋਫੈਸਰ ਦੀ ਆਪਣਾ ਚੰਗੀ ਤਰ੍ਹਾਂ ਭੁਗਤ ਸਵਾਰੀ ਅਤੇ ਉੱਥੇ ਇਹ ਇਹ ਸਾਰਾ ਕੁਝ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ। ਜਾਣਕਾਰੀ ਅਨੁਸਾਰ ਇਸ ਪ੍ਰੋਫੈਸਰ ਨੂੰ ਇੱਕ ਵਾਰੀ ਪੁਲਿਸ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਲੇਕਿਨ ਉਸ ਸੰਬੰਧੀ ਜਦ ਇੰਸਟੀਚਿਊਟ ਦੇ ਜਿਹੜੇ ਇੱਥੇ ਹੈੱਡ ਸਨ, ਉਹਨਾਂ ਦੇ ਨਾਲ ਸਾਡੇ ਵੱਲੋਂ ਵੀ ਆਪਣਾ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਕਿਸ ਤਰ੍ਹਾਂ ਦੀ ਕੋਈ ਚੈਟ ਨਹੀਂ ਦਿਖਾਈ ਗਈ। ਅਗਰ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ ਤਾਂ ਸਾਡੇ ਨਾਲ ਆ ਕੇ ਪਰਿਵਾਰਕ ਮੈਂਬਰਾਂ ਨੂੰ ਗੱਲਬਾਤ ਵੀ ਆਪਣਾ ਕਰਨੀ ਚਾਹੀਦੀ। ਦੱਸ ਦਈਏ ਕਿ ਜਿੱਥੇ ਕਲਕੱਤਾ ਕਾਂਡ ਦੇ ਵਿੱਚ ਐਡਾ ਵੱਡਾ ਇਹ ਆਪਣਾ ਕਾਂਡ ਹੋਇਆ, ਕਲਕੱਤਾ ਕਾਂਡ, ਉਸ ਨੂੰ ਲੈ ਕੇ ਲੋਕਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਿੱਖ ਨਹੀਂ ਆਪਣੀ ਲਈ ਜਾ ਰਹੀ ਅਤੇ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ। ਹੁਣ ਬਠਿੰਡਾ ਦੇ ਅੰਦਰ ਇੱਕ ਇਸ ਤਰ੍ਹਾਂ ਦਾ ਮਾਮਲਾ ਇਹ ਆਪਣੇ ਸਾਹਮਣੇ ਆਇਆ, ਜਿੱਥੇ ਗੁਰੂ ਅਤੇ ਸ਼ਿਸ਼ਿਆ ਦਾ ਰਿਸ਼ਤਾ ਸੀ ਜਿਹੜਾ ਉਹ ਤਾਰ-ਤਾਰ ਹੋ ਗਿਆ, ਜਿੱਥੇ ਇੱਕ ਪ੍ਰੋਫੈਸਰ ਵੱਲੋਂ ਆਪਣੀ ਹੀ ਸਟੂਡੈਂਟ ਸੀ ਜਿਹੜੀ ਉਹ ਆਪਣਾ ਵੀ ਆਪਣਾ ਮੈਡੀਕਲ ਦੀ ਬੀਐਸਸੀ ਸਟੂਡੈਂਟ, ਉਸ ਨੂੰ ਇਸ ਵੱਲੋਂ ਅਸ਼ਲੀਲ ਮੈਸੇਜ ਭੇਜੇ ਵੀ ਆਪ ਜਾ ਰਹੇ ਸਨ। ਜਦ ਇਸ ਸੰਬੰਧੀ ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਅੱਜ ਆ ਕੇ ਇਸਦੀ ਆਪਣਾ ਬੁਰੀ ਤਰ੍ਹਾਂ ਭੁਗਤ ਸਵਾਰੀ ਗਈ, ਇਹਦੀ ਆਪਣਾ ਬੁਰੀ ਤਰ੍ਹਾਂ ਇਹਨਾਂ ਵੱਲੋਂ ਕੁੱਟਮਾਰ ਕੀਤੀ ਗਈ। ਇਹ ਸਾਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਇੰਸਟੀਚਿਊਟ ਦੇ ਜਿਹੜੇ ਆਪਣਾ ਹੈੱਡ ਨੇ ਜਾਂ ਇੱਕ ਆਪਣਾ ਪਰਿਵਾਰਕ ਮੈਂਬਰ ਤੇ ਪੁਲਿਸ।
ਸਰ, ਕੀ ਘਟਨਾ ਘਟੀ ਹੈ? ਤੁਸੀਂ ਇੰਸਟੀਚਿਊਟ ਦੇ ਬਾਹਰ ਹੋ, ਕਿਹੜਾ ਇੰਸਟੀਚਿਊਟ ਹੈ ਤੇ ਮਾਮਲਾ ਕੀ ਹੋਇਆ ਐਕਚੁਅਲ ਦੇ ਵਿੱਚ?
ਬ੍ਰਦਰ, ਇਹ ਐਲਨ ਇੰਸਟੀਚਿਊਟ ਹੈ, Model Town phase one, Bathinda branch ਹੈ ਐਲਨ ਦੀ।
ਹੂੰ ਹੂੰ
ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ।
ਹੂੰ ਸਾਹਮਣੇ
ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ, ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ।
ਹੂੰ
ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ, ਜੋ ਵੀ ਮੇਰਾ ਉਰੇ WhatsApp ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ। ਵੇਖੋ, ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ ਸੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ, ਇੰਸਟੀਚਿਊਟ ਹੀ ਹੁੰਦੀ ਹੈ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਉਹਨੂੰ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ ਦੇ।
ਕੋਈ ਸ਼ਿਕਾਇਤ ਕੀਤੀ ਹੈ ਇੰਸਟੀਚਿਊਟ ਦੇ ਓਨਰ ਨੂੰ? ਕੋਈ ਗੱਲਬਾਤ ਹੋਈ ਹੈ ਤੁਹਾਡੀ?
ਇੰਸਟੀਚਿਊਟ ਦੇ ਓਨਰ ਨੂੰ ਅਸੀਂ ਉਰੇ ਹੈੱਡ, ਇੰਸਟੀਚਿਊਟ ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ ਮੈਂ ਅੱਜ ਸਟੈਪ ਤਾਂ ਚੁੱਕਿਆ ਹੈਗਾ ਕਿ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ, ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ? ਅੱਜ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ, ਚਲੋ ਕੋਈ ਗੱਲ।
ਸ਼ਿਕਾਇਤ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਅਸੀਂ ਹੁਣ ਪੀਸੀਆਰ ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ, ਪੀਸੀਆਰ ਆਈ ਹੋਈ ਹੈ ਔਰ ਐਸਐਚਓ ਸਾਹਿਬ ਵੀ ਉਰੇ ਆ ਰਹੇ ਹੁਣ, ਫੋਨ ਤੇ ਗੱਲ ਹੋਈ ਹੈ, ਉਹ ਆ ਰਹੇ।
ਕਿਹੋ ਜਿਹੀ ਡਿਮਾਂਡ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜਿਹੇ ਬੰਦੇ ਨੂੰ?
ਅਸੀਂ ਇਸ ਚਾਹੁੰਦੇ ਹਾਂ ਕਿ ਅਸੀਂ ਇਸ ਚਾਹੁੰਦੇ ਹਾਂ ਕਿ ਇਸ ਘਟਨਾਕ੍ਰਮ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ, ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਡੀ ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ ਹੈ?
ਸਾਨੂੰ ਇਹ ਗੱਲ ਅੱਜ ਸੁਬਾਹ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੱਲ ਰਿਹਾ ਸੀਗਾ। ਮੇਰੀ ਬੱਚੀ ਦੇ ਨੰਬਰ ਅੱਗੇ ਪੰਜ ਸੌ, ਸਾਢੇ ਪੰਜ ਸੌ ਨੰਬਰ ਆਉਂਦੇ ਸੀਗੇ, ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ ਇਕੱਤੀ ਨੰਬਰ ਆਏ ਆ।
ਅੱਛਾ।
ਬੱਚੀ ਪੜ੍ਹਨ 'ਚ ਹੁਸ਼ਿਆਰ ਸੀਗੀ, ਮੈਨੂੰ ਪਰੇਸ਼ਾਨੀ ਸੀਗੀ, ਮੈਂ ਸੋਚਿਆ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ, ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਹਿੰਦੇ ਬੇਟਾ ਅਗਰ ਤੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ ਤੂੰ ਛੋੜ ਦੇ। ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ। ਜਦੋਂ ਬੇਟੀ ਨੇ ਹਫ਼ਤਾ ਪਹਿਲਾਂ ਗੱਲ ਕੀਤੀ ਹੈ ਕਿ ਸਾਰਾ ਚੈਟ ਤੁਸੀਂ ਕਰ ਰਹੇ ਹੋ, ਇਸ ਬਾਰੇ ਮੇਰੀ ਬੇਇੱਜ਼ਤੀ ਹੁੰਦੀ ਹੈ, ਮੈਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਉਹਨੇ ਗੱਲ ਕੀ ਹੈ ਕਿ ਨਾਰਮਲ ਹੈ, ਮੈਂ ਤਾਂ ਹਰੇਕ ਬੱਚੇ ਨਾਲ ਹੀ ਕਰਦਾ ਹਾਂ।
ਸਰ, ਗੁੱਡ ਨੇਮ ਤੁਹਾਡਾ?
ਸੁਨੀਲ ਗੁਪਤਾ,
ਗੁਪਤਾ ਜੀ, ਕਿਹੜਾ ਇੰਸਟੀਚਿਊਟ ਹੈ, ਕਿੱਥੇ ਬੈਠੇ ਹੋ ਇਸ ਟਾਈਮ?
Allen institute.
ਕੀ ਹੋਇਆ ਕੀ ਹੈ? ਬਾਹਰ ਪੇਰੈਂਟਸ ਹੰਗਾਮਾ ਕਰ ਰਹੇ ਆ, ਕਹਿੰਦੇ ਬੱਚੀ ਨੂੰ ਅਸ਼ਲੀਲ ਮੈਸੇਜ ਭੇਜੇ ਜਾਂਦੇ ਨੇ, ਚੈਟ ਕੀਤੀ ਜਾਂਦੀ ਹੈ, ਸੱਚਾਈ ਕੀ ਹੈ?
ਸਾਨੂੰ ਨਹੀਂ ਪਤਾ, ਇਹਨਾਂ ਨੂੰ ਵੀ ਸੁਬਾਹ ਹੀ ਪਤਾ ਲੱਗਿਆ ਬ- ਇਹਨਾਂ ਦੇ ਮੁਤਾਬਿਕ, ਔਰ ਇਹਨਾਂ ਨੇ ਆ ਕੇ ਇੱਥੇ ਉਹਦੇ ਚਪੇੜੇ ਚਪੂੜੇ ਮਾਰੇ ਟੀਚਰ ਦੇ, ਹਨਾ, ਕੁੱਟਾ।
ਹੂੰ
ਹਾਲੇ ਸਾਨੂੰ ਤਾਂ ਪਤਾ ਹਾਲੇ ਵੀ ਨਹੀਂ ਹੈ ਪੂਰਾ ਕੀ ਹੈ ਕੀ ਨਹੀਂ ਹੈ।
ਹੂੰ ਹੂੰ ਹੂੰ
ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ, ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ।
ਹੂੰ ਹੂੰ ਕੌਣ ਟੀਚਰ ਕੌਣ ਹੈ, ਕਿਤੇ ਐਲੀਗੇਸ਼ਨ ਨੇ, ਕੀ ਨਾਮ ਹੈ ਉਹਨਾਂ ਦਾ?
ਉਹ ਉਹਨਾਂ ਦਾ ਨਾਮ ਰਾਹੁਲ ਵਰਮਾ ਹੈ,
ਹੂੰ
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਹ ਬੀਕਾਨੇਰ ਦੇ ਹੈ।
ਅੱਛਾ, ਇਹ ਦੱਸੋ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ? ਜੇ ਵਾਕਿਆ ਦੇ ਵਿੱਚ ਹੀ ਇਸ ਤਰ੍ਹਾਂ ਕਰਦਾ ਹੋਇਆ ਤੁਹਾਡਾ ਟੀਚਰ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਆਏ ਮਤਲਬ ਅਗਰ ਕੋਈ ਐਸੇ ਸਾਡੀ ਨੌਲੇਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰਦੇ ਹਾਂ। ਸਾਡੀ ਆਪਦੀਆਂ ਪਾਲਿਸੀਜ਼ ਹੈ, ਪੂਰਾ ਐਕਸ਼ਨ ਲਿਆ ਜਾਂਦਾ ਹੈ, ਇੱਦਾਂ ਨਹੀਂ ਹੈ।
ਹੂੰ ਲੱਗਦਾ ਨਹੀਂ ਐਡਾ ਵੱਡਾ ਤੁਹਾਡਾ ਇੰਸਟੀਚਿਊਟ ਹੈ, ਐਡਾ ਅਦਾਰਾ ਹੈ, ਰੈਪੂਟੇਸ਼ਨ ਤਾਂ ਖਰਾਬ ਹੋਏਗੀ ਨਾ ਜੀ ਮਾਰਕੀਟ ਦੇ ਵਿੱਚ?
ਨਹੀਂ, ਰੈਪੂਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੁੰਦੀ ਹੈ ਨਾ। ਮਤਲਬ ਅਸੀਂ ਜੇ ਸਾਡੀ ਨੌਲੇਜ ਆਉਂਦਾ ਹੈ, ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇੰਟੀਮੇਟ ਤਾਂ ਕਰਦੇ। ਅਗਰ ਇਹਨਾਂ ਦੀ ਨੌਲੇਜ ਹੈ, ਕੋਈ ਚੀਜ਼ ਹੈ, ਆਪੇ ਆ- ਕਾਨੂੰਨ ਆਪਦੇ ਹੱਥ 'ਚ ਲੈਣ ਦਾ ਤਾਂ ਮਤਲਬ ਨਹੀਂ ਹੈ ਨਾ।
ਚੈਟ ਵਗੈਰਾ ਦਿਖਾਤੀ ਇਹਨਾਂ ਨੇ ਤੁਹਾਨੂੰ?
ਨਹੀਂ ਦਿਖਾਈ, ਕੋਈ ਨਹੀਂ ਦਿਖਾਇਆ, ਕੁਝ ਵੀ ਨਹੀਂ ਦਿਖਾਇਆ।
ਤੁਸੀਂ ਪ੍ਰੋਫੈਸਰ ਸਾਹਿਬ ਨਾਲ ਕੀਤੀ ਹੈ ਗੱਲ ਜੀ?
ਤੁਹਾਡੇ ਕੋਲੋਂ ਪੁੱਛਿਆ ਗਿਆ ਜੀ ਕੀ ਗੱਲ ਹੋਈ ਹੈ, ਪੁੱਛਗਿੱਛ ਕੀਤੀ ਗਈ ਹੈ?
ਨਾ ਨਾ, ਕੁਝ ਵੀ ਨਹੀਂ ਪੁੱਛਿਆ।
ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ?
ਹਾਲੇ ਗੱਲ ਕਰਨ ਦਾ ਤਾਂ ਮੌਕਾ ਹੀ ਨਹੀਂ ਮਿਲਿਆ ਜੀ।
ਆਪਣੇ ਟੀਚਰ ਨਾਲ?
ਆਂਦੇ ਹੀ ਇਹਨਾਂ ਨੇ ਮਤਲਬ ਉਹਨੂੰ ਧਰ ਲਿਆ।
ਟੀਚਰ ਨੂੰ ਮਿਲਾ ਦਿਓ, ਕੀ ਕਹਿੰਦਾ, ਉਹਦਾ ਪੱਖ ਲੈ ਲਈਏ ਅਸੀਂ, ਕੀ ਕਹਿੰਦੇ?
ਹਾਂਜੀ ਹਾਂਜੀ, ਟੀਚਰ ਨਾਲ।
ਪਹੁੰਚੋ, ਕੀ ਸ਼ਿਕਾਇਤ ਮਿਲੀ ਸੀ? ਕਿਹੜਾ ਇੰਸਟੀਚਿਊਟ ਹੈ, ਕੀ ਮਾਮਲਾ ਹੈ?
ਸਰ, ਇੱਥੇ ਕੋਈ ਬੱਚੇ ਪੜ੍ਹਦੇ ਆ ਜੀ, ਉਹਨਾਂ ਨੇ ਕੋਈ ਸ਼ਿਕਾਇਤ ਕੀਤੀ ਹੈ ਜੀ, ਕੋਈ ਮਿਸਬਿਹੇਵ ਕਰ ਰਿਹਾ ਜੀ ਉਹਨਾਂ ਨਾਲ, ਅਤੇ ਉਹਦੇ ਕਰਕੇ ਆਏ ਆ ਜੀ ਇੱਥੇ, ਅਤੇ ਜਿਹੋ ਜਿਹਾ ਉਹ ਕਹਿਣਗੇ ਉਹ ਜਿਹੇ ਕਾਰਵਾਈ ਕਰਦੇ
ਹੂੰ ਕੀ ਸਰ ਐਲੀਗੇਸ਼ਨ ਕੀ ਲਾਏ ਪੇਰੈਂਟਸ ਨੇ?
ਉਹ ਕਹਿੰਦੇ ਵੀ ਪੇਰੈਂਟਸ ਨੇ ਕਹਿੰਦੇ ਵੀ ਸਾਡੀ ਬੱਚੀ ਨੂੰ ਕੋਈ ਮਾਸਟਰ, ਕੋਈ ਟੀਚਰ ਹੈ ਇੱਥੇ ਕੋਈ ਉਹ ਵਗੈਰਾ ਕੋਈ ਚੈਟ ਚੂਟ ਉਹ ਕਰਦੇ ਜੀ, ਮੈਸੇਜ ਵਗੈਰਾ ਕਰਦੇ।
ਹੂੰ ਹੂੰ ਹੂੰ
ਹਾਂਜੀ।
ਕਿਹੜਾ ਇੰਸਟੀਚਿਊਟ ਹੈ?
ਇਹ ਐਲਨ ਇੰਸਟੀਚਿਊਟ।
ਕੋਈ ਕੋਈ ਮੈਸੇਜ ਵਗੈਰਾ ਸਾਹਮਣੇ ਆਏ ਜੀ?
ਨਹੀਂ ਸਰ, ਅਜੇ ਤੱਕ ਆਪਣੇ ਕੋਲ ਮੈਸੇਜ ਵਗੈਰਾ ਕੋਈ ਸਾਹਮਣੇ ਨਹੀਂ ਆਇਆ ਹੈਗਾ ਜੀ। ਜਿਵੇਂ ਇਹ ਪੇਸ਼ ਕਰਨਗੇ ਜੀ, ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਠੀਕ।